Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਦਾ, ਸੂਰਜ ਚੜ੍ਹਿਆ। ਅੱਜ ਸਵੇਰੇ ਬਹੁਤ ਜ਼ਿਆਦਾ ਧੁੰਦ ਸੀਗੀ ਤੇ ਹੁਣ ਮੌਸਮ ਦਾ ਫਰਕ ਪੈਣ ਲੱਗ ਗਿਆ। ਸਰਾਧ ਖਤਮ ਹੋ ਗਏ ਤੇ ਨਵਰਾਤੇ ਸ਼ੁਰੂ ਹੋ ਗਏ ਤੇ ਸੰਦੀਪ ਕਰਨ ਲੱਗੇ ਹੋਏ ਨੇ ਕਟਿੰਗ, ਨਿੰਬੂ ਦੀ ਕਟਿੰਗ। ਇਹਨਾਂ ਨੇ ਇੱਥੋਂ ਅੰਦਰੋਂ ਬਾੜੀ ਦੀ ਕਾਂਟ ਸਾਂਟ ਕਰੀ ਹੈ ਤੇ ਹੁਣ ਕਰਦੇ ਨੇ ਨਿੰਬੂ ਦੀ
ਬਾਹਲਾ ਨੀਵਾਂ ਹੋਇਆ ਪਿਆ ਸੀ ਥੱਲੇ ਤੱਕ, ਨਾਲੇ ਤਾਂ ਦਿਸਦਾ ਜਾਊਗਾ, ਨਾਲੇ ਫਿਰ ਵਧੀਆ ਨਿੰਬੂ ਨੂੰਬੂ ਤੋੜਨੇ ਸੌਖੇ ਨੇ।
ਕਟਿੰਗ।
ਕੰਡਾ ਜ਼ਰੂਰ ਲੱਗਿਆ ਇੱਕ ਹੱਥ।
ਕਿੱਥੇ?
ਹੱਥ ਤੇ, ਇਹਦੇ ਵਿੱਚ ਉਹ ਕੰਡੇ ਹੈਗੇ ਨੇ ਨਾ ਇਹਦੇ 'ਚ।
ਅੱਛਾ। ਹੂੰ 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 ਥੱਲੇ ਬਾਹਲਾ ਝਾੜ ਫੂਸ ਜਿਹਾ ਹੋਇਆ ਪਿਆ ਸੀ, ਇੰਨਾ ਤਾਰਤਾ।
ਕੰਡਾ ਲੱਗਿਆ ਹਾਂ, ਨਾਲੇ ਥੋੜਾ ਜਿਹਾ ਹਵਾ ਜੀ ਪੈਂਦੀ ਕਰਤੀ। ਨਿੰਬੂ ਲੱਗੇ ਵੀ ਪਏ ਨੇ।
ਅੱਛਾ, ਚਲ ਥੋੜਾ ਜਿਹਾ ਆਪਾਂ ਇਹਨੂੰ ਉੱਚਾ ਹੀ ਰੱਖਾਂਗੇ, ਕਟਿੰਗ ਕਰੀ ਜਾਵਾਂਗੇ ਫਿਰ, ਥੱਲੇ ਤਾਂ ਬਾਹਲਾ ਔਖਾ ਕਰਦਾ।
ਤੇ ਐਂ ਹਾਂ, ਥੱਲਿਓਂ ਸਮਾਰ ਕੇ ਸੋਹਣਾ ਵੀ ਲੱਗਦਾ ਨਾ, ਐਂ ਪਹਿਲਾਂ ਊਂ ਜਿਹੇ ਲੱਗੀ ਜਾਂਦਾ ਸੀ।
ਹੂੰ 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 ਤੇ ਪਹਿਲਾਂ ਇਹਨਾਂ ਨੇ ਇੱਥੋਂ ਕੱਖ ਕੱਢੇ ਨੇ, ਇੱਥੇ ਕੁਛ ਸਰੋਂ ਹੋਈ ਪਈ, ਇੱਥੇ ਹੋਰ ਤਾਂ ਕੁਛ ਹੁੰਦਾ ਨਹੀਂ ਕਿਉਂਕਿ ਕੰਧਾਂ ਵਾਲੀ ਉੱਚੇ ਨੇ, ਛਾਂ ਪੈਂਦੀ ਆ। ਤੇ ਆ ਕੁਛ ਛੋਟੇ ਕਰੇਲਿਆਂ ਦੀ ਬੇਲਾ ਹੋ ਗਈ ਤੇ ਐ ਹੋ ਗਿਆ ਵੀ ਇਹਨਾਂ ਨੂੰ ਸਾਂਭ ਲਿਆ, ਸਰੋਂ ਆ ਜੀ। ਤੇ ਇਹ ਉਹ ਕਰ ਲਿਆ।
ਵੇਲਾਂ ਖਾਸੀਆਂ ਨੇ।
ਕੱਲ ਟੇਕਿਆ ਸੀ ਸਰਾਧਾ ਦਾ ਮੱਥਾ, ਉਹ ਚੌਦੇ ਸੀ ਕੱਲ, ਚੌਦੇ ਦਾ ਇੱਥੇ ਮੱਥਾ ਟੇਕਿਆ ਸੀ। ਇਹ ਹਜੇ ਮੈਂ ਇੱਥੋਂ ਚੱਕਣੀ ਆ ਰਾਖ ਤੇ ਅੱਜ ਲੱਗਣਗੀਆਂ ਸਾਂਝੀਆਂ, ਨਾਲੇ ਬੀਜੇ ਜਾਣਗੇ ਜੌਂ। ਅੱਗੇ ਆਪਾਂ ਸਾਂਝੀ ਲਾਉਂਦੇ ਹੁੰਦੇ ਸੀ ਇੱਥੇ ਆਹ ਵਾਲੀ ਕੰਧ ਤੇ, ਇਸ ਵਾਰ ਬਣਾਈ ਨਹੀਂ ਗਈ ਹੈਗੀ ਜਸਨੀਤ ਛੋਟੀ ਕਰਕੇ ਤੇ ਕੁਛ ਬਸ ਰਹਿ ਗਈ ਜੀ। ਚਲੋ ਕੋਈ ਗੱਲ ਨਹੀਂ। ਤੇ ਅੱਗੇ ਆਪਾਂ ਇਸ ਸਾਲ ਬਣਾ ਲੈਂਦੇ ਹੁੰਦੇ ਸੀ, ਇੱਥੇ ਲਾਉਂਦੇ ਹੁੰਦੇ ਸੀ, ਬਹੁਤ ਰੌਣਕ ਹੁੰਦੀ ਸੀ ਸ਼ਾਮ ਨੂੰ, ਤੇ ਇਸ ਵਾਰ ਬਣੀ ਨਹੀਂ। ਹੁਣ ਮੈਂ ਆਹ ਚੱਕਦਾ ਇੱਥੋਂ ਤੇ ਵਿਹੜੇ ਵਿੱਚ ਝਾੜੂ ਝੂੜੂ ਮੈਂ ਲਾਤਾ, ਆਟਾ ਗੁੰਨਤਾ ਤੇ ਕੱਪੜੇ ਉਧਰ ਮੇਰੀ ਮਸ਼ੀਨ ਲਾਈ ਹੋਈ ਆ, ਨਾਲੇ ਧੋਣੇ ਆ ਕੱਪੜੇ। ਕੀ ਇਹਨਾਂ ਨੂੰ ਬਾਹਰ ਹੀ ਸੁੱਟ ਕੇ ਆਵੋਗੇ?
ਹਾਂ,
ਕਾਫੀ ਵੱਜਿਆ ਕੰਡਾ।
ਊਂ ਹੀ ਲੱਗਿਆ ਸੀ ਮਾੜਾ ਜਿਹਾ।
ਅੱਛਾ,
ਤੇ ਲੱਗਿਆ ਤਾਂ ਹੈਗਾ ਸੀ ਜਾਣੀ ਪਰ
ਇਹ 'ਚ ਕੰਡੇ ਬਹੁਤ ਜ਼ਿਆਦਾ ਨੇ, ਬਾਹਲੇ ਤਿੱਖੇ ਤਿੱਖੇ ਕੰਡੇ ਨੇ। ਲੈ ਇੰਨੇ ਤਿੱਖੇ ਨੇ, ਉਹ ਦੂਜੇ ਨਿੰਬੂ 'ਚ ਨਹੀਂ ਇੰਨੇ ਹੈਗੇ ਹਨਾ, ਇਹਦੇ ਕੰਡੇ ਤਿੱਖੇ ਵਾਲੇ ਨੇ।
ਫਿਰ ਐਂ। ਹਾਂ, ਇਹ ਇਹਨਾਂ ਚ ਹੁੰਦੇ ਹੀ ਨੇ।
ਫੂਸ ਸੀਗੇ ਇਹਨਾਂ ਨੂੰ ਪਾਤੇ ਤੇ ਇਹਨਾਂ ਨੇ ਵੀ ਆਂਡੇ ਦੇਣੇ ਸਟਾਰਟ ਕਰਤੇ ਅੱਜ ਛੋਟੇ ਛੋਟੇ ਜਿਹੇ। ਕੈ ਚੱਕੇ ਨੇ ਜੀ?
ਅੱਜ ਹਾਂ, ਦੋ ਚੱਕ ਲਏ ਅੱਜ ਆਪਾਂ।
ਅੱਛਾ, ਇਹਨਾਂ ਨੇ ਛੋਟੇ ਛੋਟੇ ਜਿਹੇ ਦੋ ਚੱਕ ਲਏ ਤੇ ਕੁਛ ਘਾਹ ਫੂਸ ਕੱਚਾ ਕੱਚਾ ਜਿਹਨਾਂ ਨੂੰ ਪਸੰਦ ਆ ਤੇ ਇਹਨਾਂ ਨੂੰ ਪਾਤਾ, ਇਹ ਖਾ ਰਹੇ ਨੇ।
ਬਸ ਹੁਣ ਸ਼ੁਰੂਆਤ ਹੋ ਗਈ। ਹੂੰ, ਕੜਕਨਾਥ ਵੀ ਇਹਦੇ ਵਿੱਚ ਜੇ ਦਿਸਦਾ।
ਤੇ ਇਹ ਬਲੈਕ ਐਸਟਰਲੋਪ ਤੇ ਕੜਕਨਾਥ ਨੇ।
ਹੂੰ, ਆ ਗਿਆ, ਆ ਗਿਆ, ਆ ਗਿਆ ਕਾਲਾ ਜਿਹਾ ਮੂਹਰੇ ਖੜਿਆ ਉਹਦੇ।
ਹੂੰ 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 ਹੂੰ
ਕਲਗੀ ਕਾਲੀ ਹੈ ਇਹਦੀ ਜਮਾ ਤੇ ਸਾਰਾ ਰੰਗ ਕਾਲਾ।
ਤੇ ਇਹਨਾਂ ਨੇ ਦੋ ਤਿੰਨ ਛੋਟੇ ਛੋਟੇ ਐਗ ਦਿੱਤੇ ਨੇ, ਅੱਜ ਸ਼ੁਰੂਆਤ ਕਰ ਲਈ ਕਿਉਂਕਿ ਆ ਕੇ ਮੁੜਦੇ ਸੀ ਜੀ।
ਇਹਦਾ ਅੰਡਾ ਸਪੈਸ਼ਲ ਹੁੰਦਾ।
ਹੁਣ ਜਿਨ੍ਹਾਂ ਨੂੰ ਆਂਡਿਆਂ ਦੀ ਲੋੜ ਸੀਗੀ, ਹੁਣ ਚਲੋ ਇਹ ਦੇਣ ਲੱਗ ਗਏ ਤੇ ਸ਼ੁਰੂ ਕਰ ਲਈ ਇਹਨਾਂ ਨੇ।
ਸ਼ਾਈਨਿੰਗ ਕਿੰਨੀ ਹੈ।
ਹੂੰ, ਬਾਹਲੇ ਪਿਆਰੇ ਘੈਂਟ ਲੱਗਦੇ ਨੇ ਬਲੈਕ ਬਲੈਕ ਜੇ ਤਾਂ।
ਐਂ ਜੀ ਕਰਦੇ ਦੇਖੀ ਜਾਈਏ।
ਹੂੰ
ਰੇਟ ਵੀ ਨੇ ਕੁਛ।
ਬਸ ਮੈਂ ਕੁਝ ਕੱਪੜੇ ਧੋ ਲਏ ਹਨਾ, ਕੁਝ ਰਹਿੰਦੇ ਨੇ, ਫਿਰ ਮੈਂ ਰੋਟੀ ਬਣਾਉਣ ਲੱਗਦੀ ਆ। ਤੇ ਹੁਣ ਤੁਸੀਂ ਜਾਇਓ ਨਾ ਕਿਤੇ, ਫਿਰ ਰੋਟੀ ਖਾ ਲਿਓ।
ਠੀਕ ਹੈ। ਮੈਂ ਕਿਤੇ ਨਹੀਂ ਜਾਣਾ।
ਤੇ ਪਹਿਲਾਂ ਮੈਂ ਕਿਹਾ ਸਰਪੰਚੀ ਕਰਕੇ ਜਾਂਦੇ ਹੋ, ਹੁਣ ਕੱਲ ਤਾਂ ਤੁਸੀਂ ਸ਼ਾਮ ਨੂੰ ਘਰੇ ਆਏ ਹੋ।
ਹੂੰ ਹੂੰ ਚਲੋ ਜਾਣਾ ਹੈ, ਇਹ ਤਾਂ ਜ਼ਰੂਰੀ ਵੀ ਹੈ ਫਿਰ ਜਦੋਂ।
ਫਿਰ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਪਿੰਡਾਂ 'ਚ ਸਰਪੰਚੀ ਦਾ ਜਿਹੜਾ ਚੱਲਦਾ।
ਹੁਣ ਰੋਜ਼ ਸਵੇਰੇ ਸ਼ਾਮ ਜਾਣੀ ਜਾਣਾ ਪਿਆ ਕਰੂ 2-2 ਘੰਟੇ।
ਅੱਛਾ, ਕਿੰਨੀ ਤਰੀਕ ਨੂੰ ਪੈਣੀਆਂ ਨੇ ਵੋਟਾਂ?
ਬਸ ਨੇੜੇ ਹੀ ਨੇ। 20 ਤੋਂ ਪਹਿਲਾਂ ਪਹਿਲਾਂ ਪੈ ਜਾਣਗੀਆਂ।
ਹਜੇ। ਅੱਛਾ, ਕੱਲ ਕੱਲ ਕਿੱਥੇ ਗਏ ਸੀ?
15 ਨੂੰ ਨੇ ਮੈਨੂੰ ਲੱਗਦਾ। ਕਾਗਜ਼ ਭਰਾਏ ਨੇ।
ਅੱਛਾ, ਕਾਗਜ਼ ਭਰਾਏ ਨੇ। ਸਰਪੰਚ ਤੁਸੀਂ ਬਣਨਾ, ਫੀਲਿੰਗ ਚੱਕੀ ਫਿਰਦੇ ਹੋ ਇੰਨੀ।
ਹੂੰ। ਚਲੋ ਐਂ ਹੁੰਦਾ ਵੀ ਜੇ ਚੰਗਾ ਬੰਦਾ ਬਣ ਜੇ ਨਾ, ਫਿਰ ਵਿਕਾਸ ਹੋ ਜਾਂਦਾ ਪਿੰਡ ਦਾ, ਤਾਂ ਉਹ ਵਧੀਆ ਰਹਿੰਦਾ ਕਿ ਨਹੀਂ, ਆਉਣ ਵਾਲਾ ਭਵਿੱਖ ਵਧੀਆ ਹੋ ਜਾਂਦਾ ਨਵੀਂ ਪੀੜ੍ਹੀ ਦਾ। ਹੂੰ।
ਜਾਨੀ ਤੁਹਾਡੇ ਗਰੁੱਪ 'ਚ ਬਣ ਰਹੇ ਨੇ ਮੈਂਬਰ ਸਰਪੰਚ।
ਹਾਂ ਹਾਂ, ਮਿਹਨਤ ਵੀ ਵਧੀਆ ਕਰੀ ਹੈ। ਦੇਖ ਐਂ ਹੁਣ ਜਿਹੜੇ ਨਸ਼ਾ ਨੁਸ਼ਾ ਵਿਕਣ ਤੋਂ ਹਟਾਇਆ ਆਪਣੇ ਇੱਥੇ, ਵੀ ਬਹੁਤ ਮਿਹਨਤ ਹੈ, ਇਹ ਗੱਲ ਸਭ ਤੋਂ ਵਧੀਆ ਲੱਗੀ ਹੈ, ਤਾਂ ਆਪਾਂ ਸਪੋਰਟ ਕਰਦੇ ਹਾਂ।
ਚਲੋ ਵਧੀਆ।
ਨਸ਼ੇ 'ਤੇ ਪੂਰਾ ਜਾਣੀ ਪਹਿਰਾ ਦੇ ਕੇ ਹਟਾਇਆ ਗਿਆ ਵੀ ਜਿਹੜੇ।
ਨਹੀਂ, ਪਹਿਲਾਂ ਤੁਸੀਂ ਕਹਿੰਦੇ ਹੋ ਆ ਇੱਥੇ ਤਾਰ ਲਮਕਦੀ ਆ ਆਪਣੇ ਗੇਟ 'ਚ, ਉਹਦੇ ਇੰਨੇ ਇੰਨੇ ਜੋੜ ਨੇ, ਉਹ ਲਾਈਟਾਂ ਤਾਂ ਸਕੂਲ 'ਚ ਲਵਾਈਆਂ ਨੇ।
ਹੂੰ ਹੂੰ। ਉਹ ਹੁਣ ਨਵਿਆਂ ਤੋਂ ਹੀ ਕਰਾਵਾਂਗੇ।
ਤੇ ਉਹ ਜੋੜ, ਫਿਰ ਉਹ ਜੋੜ ਦੇਖ ਲਓ, ਜੇ ਕੋਈ ਲੱਗ ਗਿਆ ਨਾਲ, ਬਾਅਦ 'ਚ ਤਾਂ ਆਪਾਂ ਕਹਿੰਦੇ ਆ ਵੀ ਆਹ ਹਾਦਸਾ ਹੋ ਗਿਆ, ਐ ਹੋ ਗਿਆ।
ਹੂੰ ਹੂੰ
ਆਹ ਜੋੜ ਮੈਂ ਰੋਜ਼ ਦੇਖਦੀ ਆ, ਇੰਨੇ ਇੰਨੇ ਲਮਕਦੇ ਨੇ, ਐਂ ਖੇਡਾਂ ਹੋ ਗਈਆਂ, ਐਂ ਸਾਰਾ ਕੁਝ ਹੋ ਗਿਆ।
ਹੂੰ ਹੂੰ।
ਤੇ ਜਿੱਦਣ ਕੋਈ ਨਾਲ ਲੱਗ ਗਿਆ, ਫਿਰ ਅਗਲਾ ਕਹਿੰਦਾ ਜੀ ਐ ਹੋ ਗਿਆ, ਐ ਹੋ ਗਿਆ, ਹਨਾ।
ਹਾਂ, ਇਹ ਤਾਂ ਹੈ। ਹੂੰ।
ਲਾਈਟਾਂ ਲੱਗੀਆਂ ਸੀ, ਫਿਰ ਪ੍ਰੋਪਰਲੀ ਤਾਰ ਦਾ ਪ੍ਰਬੰਧ ਵੀ ਦੇਖਣਾ।
ਲਾਈਟਾਂ ਇੱਥੇ ਤਾਂ ਲੱਗੀਆਂ ਨਹੀਂ ਨਾ ਸੜਕ 'ਤੇ ਤਾਂ।
ਨਹੀਂ, ਆਪਣੇ ਤਾਂ ਨਹੀਂ ਲੱਗੀਆਂ, ਸਕੂਲ 'ਚ ਤਾਂ ਲੱਗੀਆਂ ਨੇ। ਉਹ ਤਾਰ 'ਚ ਨਾ ਇੰਨੇ ਜੋੜ ਨੇ, ਕੋਈ ਬੱਚਾ ਨਾਲ ਲੱਗ ਗਿਆ, ਖੇਡਾਂ ਹੋ ਕੇ ਹਟੀਆਂ ਨੇ, ਮੈਨੂੰ ਜਦ ਵੀ ਇੰਨਾ ਡਰ ਸੀਗਾ ਤੇ
ਚਲੋ ਉਹ ਹੁਣ ਕਰਾਂਗੇ, ਉਹ ਆ ਨਵੇਂ।
ਵੀ ਉਹ ਮਾੜਾ ਜਿਹਾ ਤਾਂ ਧਿਆਨ ਰੱਖਣਾ ਚਾਹੀਦਾ ਇਸ ਚੀਜ਼ ਦਾ।
ਹਾਂ।
ਤੇ ਬਾਕੀ ਚਲੋ ਵਿਕਾਸ ਤਾਂ ਬਾਅਦ ਦੀਆਂ ਗੱਲਾਂ ਨੇ, ਤੇ ਇਹ ਹੋ ਜਾਂਦਾ।
ਹੂੰ। ਹੁਣ ਸਭ ਫੋਟੋਆਂ ਕੱਢ ਦਿਆਂਗੇ ਜਿਹੜਾ ਵੀ।
ਨਹੀਂ, ਹੁਣ ਤੁਸੀਂ ਵੀ ਦੇਖੋ ਨਾ, ਇਹ ਕਹਿ ਕੂ ਕੇ ਜੋੜ ਉਹ ਕਰਵਾ ਦੋਗਾ, ਐਵੇਂ ਕੋਈ ਬਾਅਦ ਚ ਕੋਈ ਨੁਕਸਾਨ ਹੋ ਗਿਆ, ਫਿਰ ਆਪਾਂ ਸਾਰੀ ਉਮਰ ਆਪਾਂ ਪਛਤਾਉਣੇ ਆ, ਹਨਾ, ਵੀ ਪਹਿਲਾਂ ਨਾ ਐ ਕਰ ਲਿਆ।
ਹੁਣ ਤਾਂ ਬਸ ਟਾਈਮ ਘੱਟ ਹੈ, ਪਾਣੀ ਪੀਣ ਦਾ ਟਾਈਮ ਮਸਾਂ ਲੱਗਦਾ ਹੁਣ ਤਾਂ। ਅਤੇ ਬਸ 20 ਤੋਂ ਬਾਅਦ ਬਾਅਦ ਦੇਖੀ ਸਾਰਾ ਕੁਛ ਹੋ ਜੂ।
ਤੇ ਉਹ ਦੇਖੋ ਜੋੜ ਬਹੁਤ ਜ਼ਿਆਦਾ ਥੱਲੇ ਲਮਕਦੇ ਨੇ, ਉਹ ਕੰਧ ਕੱਚੀ ਤਾਰ ਲਾ ਕੇ ਫਿਰ ਉਹ ਲਾਈਟਾਂ ਲਾਉਂਦੇ, ਇਦੋਂ ਤਾਂ ਲਾਈਟਾਂ ਹੀ ਨਾ ਲਾਉਂਦੇ, ਵੀ ਉਹ ਐਵੇਂ ਕੋਈ ਨੁਕਸਾਨ ਕਿਸੇ ਦਾ ਬੱਚੇ ਦਾ ਹੋ ਗਿਆ, ਕਿਸੇ ਵੱਡੇ ਦਾ ਹੋ ਗਿਆ, ਕਿਸੇ ਜਾਨਵਰ ਦਾ ਹੋ ਗਿਆ, ਹਨਾ।
ਹੂੰ ਹੂੰ ਹੂੰ।
ਬਹੁਤ ਗਲਤ ਗੱਲਾਂ ਨੇ ਇਹ। ਤੇ ਇਹ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਉਹ ਕਰਨਾ ਚਾਹੀਦਾ, ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ।
ਨਾ ਹੋ ਜੂ, ਇਹ ਵੀ ਕਰਾਵਾਂਗੇ। ਸਾਰਾ ਹੋ ਜੂ। ਹੂੰ ਹੂੰ ਹੂੰ।
ਤੇ ਚਲੋ ਬਣਾਉਣੇ। ਲਓ ਜੀ, ਆਪਾਂ ਪਾਤੇ ਕੱਪੜੇ ਸੁੱਕਣੇ ਪਾਤੇ ਤੇ ਮਸ਼ੀਨ ਲਾ ਦਈਏ, ਕੁਛ ਰਹਿੰਦੇ ਨੇ ਤੇ ਮਸ਼ੀਨ ਵਗੈਰਾ ਲਾ ਦਈਏ। ਆ ਸੁੱਕਣੇ ਹੋ ਸੁੱਕੀ ਜਾਣਗੇ, ਫਿਰ ਰੋਟੀ ਰੂਟੀ ਬਣਾ ਲਾਂਗੇ ਤੇ ਇੰਨੇ ਨਾਲੇ ਨਾਲ ਮਸ਼ੀਨ ਚੱਲੀ। ਮੈਂ ਮਸ਼ੀਨ ਨੂੰ ਹੁਣ ਲਾਇਆ ਵਾਂ, ਫਿਰ ਉਧਰ ਰਸੋਈ 'ਚ ਲੱਗ ਜਾਗੇ।
ਇੱਧਰ ਆਉਂਦੀ ਨਹੀਂ ਨਾ ਧੁੱਪ, ਬਿਲਕੁਲ ਹੀ ਨਹੀਂ ਆਉਂਦੀ ਆ। ਫਰਸ਼ ਧੋਣੇ ਆ ਦੂਜੇ ਤੀਜੇ ਦਿਨ, ਊਂ ਤਾਂ ਬਾਲਟੀ ਰੱਖਦੇ ਆ ਏਸੀ ਵਾਲਾ ਉਹ ਪਾਣੀ ਪੈਣ ਵਾਸਤੇ, ਫਿਰ ਵੀ ਇੰਨੀ ਜ਼ਿਆਦਾ ਆਹ ਹਰਿਆਵਲ ਜੀ ਲੱਗ ਜਾਂਦੀ ਆ ਤੇ ਧੁੱਪ ਆਪਣੇ ਇੱਧਰ ਨਹੀਂ ਆਉਂਦੀ ਹੈਗੀ, ਤਾਂ ਕਰਕੇ ਰੂਮ ਵੀ ਠੰਡੇ ਰਹਿੰਦੇ ਨੇ। ਜੀ ਕਿਚਨ 'ਚ ਮੇਰਾ ਕੰਮ ਹੋਇਆ ਪਿਆ, ਆਟਾ ਗੁੰਨਤਾ ਸੀ ਮੈਂ, ਚਟਨੀ ਬਣੀ ਪਈ ਆ ਤੇ ਦੁੱਧ ਉਬਾਲਿਆ ਪਿਆ ਤੇ ਬਾਕੀ ਫਿਰ ਦੇਖਦੇ ਆ ਜੀ ਹੁਣ ਰੋਟੀ ਰੋਟੀ ਬਣਾਉਣੀ ਹੈਗਾ ਦੁਪਹਿਰ ਦਾ। ਰਵਨੀਤ ਨੇ ਬਣਾ ਲਏ ਪੌਪਕਾਰਨ, ਵਧੀਆ ਬਣ ਗਏ। ਹਲਦੀ ਪਾਈ ਹੈ ਵਿੱਚ। ਹੁਣ ਆਪਾਂ ਖਾਂਦੇ ਆ ਪੌਪਕਾਰਨ। ਲੂਣ ਪਾ ਲਿਆ।
ਹੂੰ।
ਤੇ ਚਲੋ ਹੁਣ ਰਵਨੀਤ ਖਾਊ ਪੌਪਕਾਰਨ, ਫਿਰ ਦੇਖਦੇ ਆ ਅੱਗੇ ਵਾਲਾ ਸ਼ਡਿਊਲ ਕੀ ਹੋਊਗਾ।
ਮੈਂ ਕੱਲੀ ਖਾਊਂ ਇਹ।
ਹੋਰ ਇਕੱਲਾ ਹੀ ਖਾਵੇਂਗਾ, ਅਸੀਂ ਤਾਂ ਮੈਂ ਤਾਂ ਨਹੀਂ ਖਾਣੀ ਜੀ। ਟਾਈਮ ਹੋ ਗਿਆ ਸ਼ਾਮ ਦਾ ਤੇ ਆਪਾਂ ਕੁਛ ਕੱਪੜੇ ਕੁੱਪੜੇ ਧੋ ਕੇ ਸਾਰੇ ਤੇ ਇੱਧਰ ਹੁਣ ਰੱਖ ਲਏ, ਤਾਹਾਂ ਤੂਹਾਂ ਮਾਰਦੇ ਆ ਇਹਨਾਂ ਦੀਆਂ। ਤੇ ਸ਼ਾਮ ਦਾ ਟਾਈਮ ਆ, ਧੁੱਪ ਸਾਰੀ ਜਾ ਚੁੱਕੀ ਆ ਵਿਹੜੇ 'ਚੋਂ। ਅਰਬੀ ਧੋ ਕੇ ਮੈਂ ਸੁੱਕਣੀ ਪਾਤੀ, ਸੁੱਕਣ ਵਾਸਤੇ ਰੱਖਤੀ। ਇੱਥੇ ਥੋੜ੍ਹੀ ਜਿਹੀ ਧੁੱਪ ਸੀ, ਪਹਿਲਾਂ ਮੈਂ ਕੰਧ ਤੇ ਰੱਖਤੀ, ਹੁਣ ਮੈਂ ਇੱਥੇ ਰੱਖਤੀ ਹੈ ਨਾ, ਸੁੱਕ ਜੂਗੀ ਫਿਰ ਬਣਾ ਲਾਂਗੇ ਸਬਜ਼ੀ ਇਹਦੀ। ਤੇ ਦੇਖੋ ਪੱਤੇ ਕਿੰਨੇ ਡਿੱਗਦੇ ਨੇ ਵਿਹੜੇ 'ਚ ਦਰਖਤ ਦੇ। ਸਵੇਰੇ ਝਾੜੂ ਲਾਇਆ ਸੀ, ਸ਼ਾਮ ਨੂੰ ਤਾਂ ਦੁਬਾਰਾ ਝਾੜੂ ਲਾਉਣ ਵਾਲਾ ਹੋ ਜਾਂਦਾ। ਰਵਨੀਤ ਬਣਾ ਰਹੀ ਆ ਸਕੰਜਵੀ ਤੇ ਇਹਨੇ ਤੋੜੇ ਸੀਗੇ ਕੁਛ ਨਿੰਬੂ ਤੇ ਹੁਣ ਇਹ ਸਕੰਜਵੀ ਬਣਾਉਣ ਲੱਗ ਗਈ ਤੇ ਹੁਣ ਬਣਾਊਗੀ ਪਿਲਾ ਕੇ ਠੰਡੀ ਠੰਡੀ ਸਕੰਜਵੀ ਆਪਾਂ ਨੂੰ। ਵਧੀਆ ਨੱਚੜਦੇ ਨੇ ਰਵਨੀਤ।
ਹਾਂਜੀ।
ਸੰਦੀਪ ਕੁਛ ਟਾਈਮ ਰੈਸਟ ਕਰਨ ਲੱਗ ਗਈ, ਜਸਨੀਤ ਸੌਂ ਗਈ। ਉਹ ਅੱਜ ਦਿਨੇ ਖੇਡੀ ਖੁੱਡੀ ਗਈ, ਹੁਣ ਸੌਂ ਗਈ। ਤੇ ਇਹਦੇ ਨਾਲ ਵਧੀਆ ਸਾਰੇ ਨੁੱਚੜ ਜਾਂਦੇ ਨੇ, ਜਮਾਂ ਖਾਲੀ ਹੋ ਜਾਂਦੇ ਨੇ। ਲੈ ਜਿਵੇਂ ਨਿੰਬੂ ਨਿਚੋੜ ਜੇ ਨਾਲ ਥੋੜਾ ਜਿਹਾ ਉਹ ਹੁੰਦਾ। ਬਰਫ਼ ਪਾਵੇਂਗਾ ਕਿ ਠੰਡਾ ਪਾਣੀ?
ਥੋੜੀ ਜਿਹੀ ਬਰਫ਼ ਪਾ ਲੂੰ।
ਹਾਂ, ਉਹ ਤਾਂ ਇਹ 'ਚ ਕੈਂਪਰ 'ਚ ਠੰਡਾ ਪਾਣੀ ਪਿਆ, ਮੈਂ ਹੁਣੀ ਬਰਫ਼ ਪਾ ਕੇ ਗਈ ਸੀ। ਚੱਲ ਦੇਖ ਲਈ ਜਿਹੜਾ ਕੁਛ ਪਾਉਣਾ ਹੋਊਗਾ। ਤੇ ਪਹਿਲਾਂ ਪੜ੍ਹਦੀ ਸੀ, ਹੁਣ ਇਹ ਕਹਿੰਦੀ ਚਲੋ ਮੈਂ ਸਕੰਜਵੀ ਬਣਾ ਲੈਂਦੀ ਹਾਂ। ਥੋੜ੍ਹੇ ਨਿੰਬੂ ਰਹਿ ਗਏ ਹੁਣ ਤਾਂ ਬੂਟੇ ਤੇ। ਤੇ ਚਲੋ ਆਏ ਆ ਵੀ ਬਣ ਜੂਗੀ ਸਕੰਜਵੀ ਹੈ ਨਾ ਇੱਕ ਦੋ ਵਾਰ।
ਹੋਰ ਪਾਵਾਂ ਨਿੰਬੂ ਬਾਲਟੀ?
ਹੈਂ, ਕਿੰਨਾ ਕੁ ਪਾਣੀ ਨਿਕਲਿਆ ਆ?
ਦੇਖ ਲਓ।
ਬਹੁਤ ਨੇ, ਬਹੁਤ ਨੇ, ਉਹ ਫੇਰ ਬਣ ਜੂ ਜਿਹੜੇ ਹੈਗੇ ਨੇ। ਇੰਨਾ ਕੁ ਤਾਂ ਬਹੁਤ ਆ। ਉਹ ਜਿਹੜੇ ਨਿੰਬੂ ਪੱਕ ਜਾਂਦੇ ਨੇ, ਉਹ ਟੁੱਟ ਕੇ ਆਪਦੇ ਆਪ ਹੀ ਡਿੱਗ ਪੈਂਦੇ ਨੇ। ਹੈਗੇ ਨੇ ਕੁਛ ਵਿੱਚ ਵਿੱਚ ਜੇ ਹੈਗੇ ਨੇ। ਹੁਣ ਧੁੱਪ ਧੁੱਪ ਵੱਧ ਹੁੰਦੀ ਆ ਨਾ, ਧੁੱਪ ਨਾਲ ਮਤਲਬ ਐਂ ਜੇ ਹੋ ਜਾਂਦਾ। ਵਿਚਲੇ ਜੇ ਤਾਂ ਹੈਗੇ ਨੇ, ਜਿਹੜੇ ਉੱਪਰਲੇ ਨੇ ਉਹ ਡਿੱਗੀ ਜਾਂਦੇ ਨੇ। ਆਹ ਦੇਖੋ, ਵਿੱਚ ਤਾਂ ਬਹੁਤ ਨੇ ਹਜੇ। ਆਪਾਂ ਮਾਰ ਲਈਏ ਕੱਪੜੇ ਦੀਆਂ ਤਾਹਾਂ। ਪਹਿਲਾਂ ਤਾਂ ਹੁਣ ਇੰਨਾ ਕਲੇਸ਼ ਪਾ ਕੇ ਹੁਣ ਜਾਓ। ਉਹ ਇੱਕ ਬਾਟਲੀਆਂ ਚ ਹੀ ਬੀਜ ਦਿੰਦੇ ਆ ਹਨਾ, ਵੱਧ ਦੋ ਥਾਂ ਵੀ ਬਹੁਤ ਨੇ।
ਤੂੰ ਤਾਂ ਐਂ ਕਰਦੀ ਆ ਜਿਵੇਂ ਕਦੇ ਵੀ ਪਤਾ ਹੀ ਨਹੀਂ ਹੁੰਦਾ, ਕੰਮ ਹੀ ਨਹੀਂ ਕਰਿਆ ਹੁੰਦਾ ਕਦੇ।
ਨਾ, ਮੈਂ ਤਾਂ ਕਾਹਨੂੰ ਕਰਿਆ।
ਹਾਂ, ਫਿਰ ਵੀ ਚੱਕ ਦੇ ਫੱਟੇ ਕਰਦੇ, ਲਾ ਦੇ ਸਿਰੇ ਕੰਮ ਕਿ ਨਹੀਂ?
ਇੱਕ ਦੂਜੀ ਬਾਟਲੀ ਚ ਬੀਜ ਦਿੰਦੇ, ਇੱਕ ਟਾਬੇ ਚ ਬੀਜੀਏ।
ਉਹ ਇੱਕ ਬਹੁਤ ਹੈ ਹੁਣ।
ਨਹੀਂ, ਇੱਕ ਨਹੀਂ, ਦੋ ਚ ਬੀਜਾਂਗੇ, ਇੰਨੇ ਤਾਂ ਜਿਉਣੇ।
ਚੱਲ ਮੀਟੀ ਪਾਣਾ ਹੈ, ਉਹ ਕਿਸੇ ਪਾ ਦੂੰ।
ਜਸਨੀਤ, ਆਪਾਂ ਜਿਉਂ ਬੀਜਦੀ ਹੈ। ਚੰਗਾ, ਫੇਰ ਜਾਈ ਤੂੰ ਖੇਡਣ। ਜਿਉਂ ਬੀਜਿਆ ਤੂੰ। ਸਾਫ ਜੀ ਪਾ ਦਿਓ, ਸਾਫ ਜੀ, ਸਾਫ ਜੀ। ਬਾਹਰੋਂ ਨਾ ਪਾਈਏ।
ਬਸ ਬਾਹਰ ਦੱਸ ਏਡਾ ਬਸ ਵਧੀਆ ਹੀ ਹੈ ਹੁਣ ਇੰਨਾ ਦੱਸ ਸੁੱਕੀ ਪਾ ਦਾਂ।
ਇਹ ਥੱਲੋਂ ਜੋ ਕੱਢ ਲਓ ਫਿਰ ਵਧੀਆ ਜੀ। ਗਿੱਲੀ ਹੋਰ ਹੁਣ ਗਿੱਲੀ ਚ ਕਿੱਥੇ ਹੋਣਗੇ? ਉਹ ਤਾਂ ਮੈਨੂੰ ਹੋਰ ਹੀ ਲੱਗਦੀ ਆ ਵੀ ਬਾਹਰੋਂ ਆਪਾਂ ਉਹ ਨਵੀਂ ਜਿਹੜੀ ਆ ਇੱਧਰ।
ਵਧੀਆ ਮਿੱਟੀ ਹੈ। ਬਸ ਤੂੰ ਯਾਰ ਪਾ ਲੈ, ਇੰਨੇ ਨਹੀਂ ਨਖਰੇ ਮੇਰੇ ਤੋਂ ਹੁੰਦੇ, ਤੂੰ ਆਪਣੀ ਆਪਦੀ ਪਾ ਲੈ ਬਸ।
ਨਾ ਕਰਿਆ ਨੂੰ ਕੀ ਆ ਹੁਣ ਇਹ ਚ ਵਧੀਆ ਹੋ ਜੇ ਨਾ ਹੋਏ, ਦੇਖਿਓ ਫਿਰ ਤੁਹਾਡੇ ਨਾਲ ਕੀ ਬਣੂ।
ਬਹੁਤ ਵਧੀਆ ਹੋ ਜਾਣੇ ਨੇ, ਬਹੁਤ ਜ਼ਿਆਦਾ ਵਧੀਆ। ਵਧੀਆ ਕਿਸਾਨਾਂ ਨੂੰ ਪਤਾ ਹੁੰਦਾ, ਘਰੇ ਬੈਠੀਆਂ ਨੂੰ ਕੀ ਪਤਾ ਹੁੰਦਾ ਤੁਹਾਨੂੰ, ਇਹ ਘਰੇ ਬੈਠਣਾ ਹੁੰਦਾ ਸਾਡਾ।
ਆ ਹੁਣ ਗਿੱਲੀ ਚ ਕਿਵੇਂ ਹੋ ਜਾਣਗੇ? ਆ ਦੇਖੀ, ਉਰੇ ਕੱਢ ਕੇ ਸਿਰ ਤੇ ਵੀ ਇਹਨੂੰ ਇੱਧਰ ਬਾੜੀ 'ਚ ਰੱਖ ਦਿੰਦੇ ਇੱਥੇ ਸਾਰੇ। ਹੁਣ ਰੇਤਾ ਫੇਰ ਖਿੰਡ ਜੂ ਤੜਕੇ।
ਕੋਈ ਇਹ ਹੁਣ ਚੱਕ ਦੂੰ, ਚੱਕ ਦੂੰਗਾ ਚੱਕਾ ਤਾਂ ਧੀਕਾਂ ਨੂੰ ਪੈਂਦਾ ਯਾਰ ਬਾਬਾ।
ਜਸਨੀਤ, ਡਿੱਗਣਾ ਪਈ ਪੁੱਤ।
ਚੱਲ ਮਿੱਟੀ
ਡਿੱਗਣਾ ਪਈ। ਹੁਣ ਤਾਂ ਖੇਡਣ ਜਾਣਾ, ਫਿਰ ਆ ਕੇ ਨਹਾ ਨੂਹ ਲਈ ਹਨਾ।
ਹੁਣ ਤਾਂ ਬਹੁਤ। ਚੱਲ ਠੀਕ ਆ ਵੀ ਕਿਉਂ ਆ।
ਵੀ ਕੋਈ ਕੰਮ ਤਾਂ ਪਾਣੀ ਲੈ ਲੈਨੇ ਹੁਣ ਆਪਾਂ ਤੇ ਬੀਜ ਦਿੰਦੇ ਆ ਫਿਰ। ਪੱਤੇ ਪਤਾ ਨਹੀਂ ਇੱਥੇ ਹੋਣਗੇ, ਪਤਾ ਨਹੀਂ ਨਾ। ਬਹੁਤ ਨੇ ਇਹਨਾਂ ਚ, ਦੋਨਾਂ ਚ ਬੀਜ ਦਿੰਦੇ ਆ। ਆਪੇ ਪਾ ਦਿੰਦੇ ਆ ਫਿਰ, ਸੁੰਡਣੇ ਜਿਹੇ ਹੋਣੇ।
ਇੱਥੇ ਖੜਾ ਤਾਂ ਹੈਗਾ ਸੀ।
ਅੱਕ ਦੇ ਹੀ ਲੱਗਦੇ ਹੁੰਦੇ ਨੇ।
ਚੱਲ ਬਸ। ਹਾਂ, ਆ ਮੁੱਕਦੇ ਨਹੀਂ, ਬਸ ਇੱਕ ਦੋ ਦਿਨ ਹੀ ਲੋੜ ਹੁੰਦੀ ਆ।
ਹਾਂ ਹਾਂ, ਦੋ ਤਿੰਨ ਕੁ ਦਿਨ ਹੀ ਬਸ। ਆ ਫੁੱਲ ਜਿਹਾ ਵੀ ਤੋੜ ਲਓ, ਉੱਤੇ ਧਰ ਦਾਂਗੇ।
ਲੈ ਪੱਤੇ ਹੁਣ ਜਾ ਕੇ ਦੇ ਦਾਂਗੇ, ਨੇੜੇ ਹੀ ਮਿਲ ਗਿਆ ਅੱਕ ਤਾਂ। ਲਓ ਜੀ, ਵੇਲਾ ਹੋ ਗਿਆ ਸ਼ਾਮ ਦਾ, ਈਵਨਿੰਗ ਟਾਈਮ ਹੋ ਗਿਆ ਬਿਲਕੁਲ। ਆਪਾਂ ਜਿਉਂ ਲਾ ਪੀਸ ਤੇ ਤੇ ਪੱਤੇ ਦੇ ਤੇ ਇਹਨਾਂ ਦੇ ਉੱਪਰ। ਹੁਣ ਇਹਨਾਂ ਨੂੰ ਇੱਕ ਦੋ ਦਿਨਾਂ ਨੂੰ ਪਾਣੀ ਪੂਣੀ ਦੇਈ ਜਾਵਾਂਗੇ। ਸਬਜ਼ੀ ਸੁਬਜ਼ੀ ਅਰਬੀ ਕੱਟ ਕੇ ਕੱਟੀ ਪਈ ਆ, ਬਸ ਇਹਨੂੰ ਮੈਂ ਹੁਣ ਸਿੰਮ ਤੇ ਕਰਕੇ ਰੱਖ ਦੂੰਗੀ। ਸਰੋਂ ਦੇ ਤੇਲ 'ਚ ਤੜਕਾ ਲਾ ਕੇ ਨਾ, ਪਿਆਜ਼ ਪੂਜ ਪਾ ਕੇ ਤੇ ਫਿਰ ਆਟਾ ਉਟਾ ਗੁੰਨ ਕੇ ਬਾਕੀ ਕੰਮ ਕਰਦੇ ਆ। ਤੇ ਇੱਥੇ ਹੀ ਕਰਦੇ ਆ ਆਪਾਂ ਬਲੌਗ the and. ਕੱਲ੍ਹ ਨੂੰ ਮਿਲਦੇ ਆ ਕਿਸੇ ਨਵੇਂ ਬਲੌਗ ਨਾਲ, ਜਦ ਤੱਕ ਲਈ ਬਾਏ ਬਾਏ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ, ਕਮੈਂਟ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ।